ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨ ਜਾ ਰਿਹਾ। ਹੁਣ ਆਉਂਦਾ ਮੌਸਮ ਜੋ 6 ਜੂਨ 2025 ਤੋਂ ਲੈ ਕੇ 10 ਜੂਨ 2025, ਹੁਣ ਮੌਸਮ ਬਦਲਣ ਜਾ ਰਿਹਾ ਜੀ। ਪਿਛਲੇ ਸਾਰੇ ਰਿਕਾਰਡ ਗਰਮੀ ਤੋੜਨ ਜਾ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜੂਨ ਮਹੀਨੇ ਦੇ ਵਿੱਚ ਜੋ ਸਟਾਰਟਿੰਗ ਦੇ ਦਿਨਾਂ ਵਿੱਚ ਇੱਕ ਤੋਂ ਦੋ ਸਪੈਲ ਛੋਟੇ-ਮੋਟੇ ਲੱਗੇ ਨੇ 2 ਤਰੀਕ ਦੇ ਨੇੜੇ ਤੇੜੇ ਅਤੇ 4 ਤਰੀਕ ਦੇ ਨੇੜੇ ਤੇੜੇ, ਜਿਸ ਦੇ ਕਾਰਨ ਗਰਮੀ ਦੇ ਵਿੱਚ ਕੋਈ ਖਾਸ ਵਾਧਾ ਨਹੀਂ ਹੋਇਆ। ਕੋਈ ਜਿਸ ਤਰੀਕੇ ਨਾਲ ਆਪਾਂ ਦੇਸੀ ਮਹੀਨੇ ਦੀ ਗੱਲ ਕਰੀਏ, ਜੇਠ ਹਾੜ ਦੇ ਵਿੱਚ ਜੋ ਜਿਵੇਂ ਦੀ ਗਰਮੀ ਪੈਂਦੀ ਹੈ, ਉਵੇਂ ਦੀ ਗਰਮੀ ਸਾਨੂੰ ਫਿਲਹਾਲ ਮਹਿਸੂਸ ਨਹੀਂ ਹੋਈ, ਜਿਸ ਦੇ ਕਾਰਨ ਬਹੁਤ ਹੱਦ ਤੱਕ ਮੌਸਮ ਵਿਭਾਗ ਵੱਲੋਂ ਵੀ ਦੱਸਿਆ ਗਿਆ ਕਿ ਪਿਛਲੇ ਸਾਰੇ ਰਿਕਾਰਡ ਇਸ ਗਰਮੀ ਦੇ ਨਾ ਪੈਣ ਕਰਕੇ ਟੁੱਟੇ ਹੈ, ਜਿਸ ਦੇ ਸਿੱਟੇ ਵਜੋਂ ਮੇਨ ਤੌਰ ਤੇ ਗੱਲ ਕੀਤੀ ਜਾਵੇ ਤਾਂ ਇੰਨਾ ਘੱਟ ਤਾਪਮਾਨ ਜੂਨ ਮਹੀਨੇ ਵਿੱਚ ਕਦੀ ਨਹੀਂ ਦੇਖਿਆ ਗਿਆ। ਜ਼ਿਆਦਾਤਰ ਜਿਹੜੇ ਹਾਲਾਤ ਨੇ ਉਹ ਬੇਕਾਬੂ ਹੀ ਹੁੰਦੇ ਨੇ, ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਪਰ ਜਿਵੇਂ ਦੇ ਇਹ ਦੋ ਚਾਰ ਮੀਂਹ ਪਏ ਨੇ, ਇਹਨਾਂ ਦੇ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਈ ਹੈ। ਪਰ ਹੁਣ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਅਗਲੇ ਪਿਛਲੇ ਸਾਰੇ ਰਿਕਾਰਡ ਟੁੱਟਣਗੇ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦਿੱਤੇ ਗਏ ਨੇ ਤੇ ਕੀ ਅਲਰਟ ਹੈ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਦੇ ਹਾਲਾਤ ਨੇ, ਕਿਸ ਕਿਸ ਦਿਨ ਹੁਣ ਗਰਮੀ ਪਵੇਗੀ, ਸਾਰੀ ਜਾਣਕਾਰੀ 6 ਤਰੀਕ ਤੋਂ ਲੈ ਕੇ 10 ਜੂਨ ਤੱਕ ਦੀ ਸਾਂਝੀ ਕਰਾਂਗੇ ਅਤੇ ਦੱਸਾਂਗੇ ਕਿ ਗਰਮੀ ਕਿੰਨੀ ਪਵੇਗੀ, ਕਿਹੜੇ ਜ਼ਿਲ੍ਹੇ ਵਿੱਚ ਕੀ ਹਾਲਾਤ ਹੋਣਗੇ। ਬਿਨਾਂ ਸਕਿਪ ਕਰਕੇ ਵੀਡੀਓ ਦੇਖਿਓ। ਤੇ ਹੁਣ ਆਪਾਂ ਦੇਖ ਲੈਂਦੇ ਹਾਂ ਜੀ ਅਲਰਟ ਕੀ ਹੈ। ਉਸ ਤੋਂ ਪਹਿਲਾਂ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਸਾਫ਼ ਕਲੀਅਰ ਹੋ ਰਿਹਾ ਹੈ ਕਿ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਵੀ ਹਲਚਲ ਦਿਖਾਈ ਨਹੀਂ ਦੇ ਰਹੀ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਹਾਲਾਤ ਅੰਡਰ ਕੰਟਰੋਲ ਨੇ, ਗਰਮੀ ਫਿਲਹਾਲ ਠੀਕ ਠਾਕ ਹੀ ਪੈ ਰਹੀ ਹੈ। ਤੇ ਹੁਣ ਅਲਰਟ ਦੇਖ ਲੈਂਦੇ ਆ ਜੀ। ਅਲਰਟ ਤੁਹਾਡੇ ਸਾਹਮਣੇ ਨੇ ਜੀ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ 6 ਜੂਨ ਤੋਂ ਲੈ ਕੇ 10 ਜੂਨ ਦੀ। ਜ਼ੂਮ ਕਰਕੇ ਅਗਰ ਤੁਹਾਨੂੰ ਦਿਖਾਵਾਂ ਤਾਂ ਇਹਦੇ ਵਿੱਚ ਸਾਫ਼ ਦਿਖਾਈ ਦਿੱਤਾ ਗਿਆ ਹੈ ਕਿ ਪੰਜਾਬ ਅਤੇ ਹਰਿਆਣਾ ਦੋਨਾਂ ਸਟੇਟਾਂ ਵਿੱਚ ਮੌਸਮ ਡਰਾਈ ਹੈ 10 ਅਤੇ 6, ਸੌਰੀ, 6 ਅਤੇ 10 ਜੂਨ ਦੇ ਵਿਚਕਾਰ। ਠੀਕ ਹੈ ਜੀ, ਕੋਈ ਵੀ ਵੱਡੀ ਹਲਚਲ ਨਹੀਂ ਹੈ। ਮੌਸਮ ਡਰਾਈ ਹੋਣ ਦੇ ਕਾਰਨ ਹੌਲੀ ਹੌਲੀ ਤਾਪਮਾਨ ਵਧੇਗਾ, ਜਿਸ ਦੇ ਨਾਲ ਲੂ ਵਰਗੇ ਹਾਲਾਤ ਪੈਣਗੇ। ਲੂ ਕਿਹੜੇ ਦਿਨ ਪਵੇਗੀ, ਗਰਮੀ ਦੇ ਹਾਲਾਤ ਕਿਵੇਂ ਦੇ ਹੋਣਗੇ, ਬਿਨਾਂ ਸਕਿੱਪ ਕਰਦੇ ਵੀਡੀਓ ਦੇਖੋ, ਤੁਹਾਨੂੰ ਪਤਾ ਲੱਗ ਜਾਵੇਗੀ। ਜਾਣਕਾਰੀ ਸਾਰੀ ਸਾਂਝੀ ਕਰਨ ਤੋਂ ਪਹਿਲਾਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, YouTube ਵਾਲੇ ਫਾਰਮਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਉਹ ਮਿਸ ਨਾ ਕਰ ਸਕੋ, ਕਿਉਂਕਿ ਅਜਿਹੀਆਂ ਜਾਣਕਾਰੀਆਂ ਲਗਾਤਾਰ ਅਸੀਂ ਤੁਹਾਡੇ ਸਾਹਮਣੇ ਲਿਆਉਂਦੇ ਰਹਿੰਦੇ ਹਾਂ ਬਿਨਾਂ ਕਿਸੇ ਰੁਕਾਵਟ ਤੋਂ। ਤੇ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਪੰਜਾਬ ਦੇ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਉਹ ਵੀ ਲਿਖ ਕੇ ਦੱਸ ਦਿਓ ਤਾਂ ਕਿ ਬਾਕੀ ਜਿਹੜੀ ਜਾਣਕਾਰੀ ਹੈ ਉਹ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਹੋ ਸਕੇ। ਗੱਲ ਕਰਾਂਗੇ ਸਭ ਤੋਂ ਪਹਿਲਾਂ ਅਸੀਂ 6 ਅਤੇ 7 ਜੂਨ ਦੀ। 6 ਜੂਨ ਅਤੇ 7 ਜੂਨ ਨੂੰ ਪੰਜਾਬ ਦੇ ਵਿੱਚ ਮੌਸਮ ਠੀਕ ਰਹੇਗਾ, ਕਿਉਂਕਿ 4 ਤਰੀਕ ਨੂੰ ਜੋ ਮੀਂਹ ਦਾ ਸਪੈਲ ਹੋਇਆ ਹੈ, ਉਸ ਦੇ ਕਾਰਨ ਬਹੁਤ ਹੱਦ ਤੱਕ ਮੌਸਮ ਸਾਫ਼ ਹੈ, ਮੌਸਮ ਅੰਡਰ ਕੰਟਰੋਲ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਜਿਸ ਦੇ ਕਾਰਨ ਅਸੀਂ ਕਹਿ ਸਕੀਏ ਕਿ ਹਾਂ ਕਿ ਗਰਮੀ ਦਾ ਮਾਹੌਲ ਬਣੇਗਾ ਜਾਂ ਕੋਈ ਅਜਿਹੇ ਹਾਲਾਤ ਹੋਣਗੇ। ਅਜਿਹਾ ਕੁਝ ਵੀ ਸਿਸਟਮ ਬਣਦਾ ਹੋਇਆ ਸਾਨੂੰ ਦਿਖਾਈ ਨਹੀਂ ਦੇ ਰਿਹਾ। ਠੀਕ ਹੈ ਜੀ। ਤਾਪਮਾਨ ਜਿਹੜਾ ਲਗਭਗ ਹੁਣ ਇਸ ਸਮੇਂ ਦੀ ਗੱਲ ਕੀਤੀ ਜਾਵੇ ਤਾਂ 30 ਤੋਂ 35 ਡਿਗਰੀ ਤੱਕ ਬਣਿਆ ਹੋਇਆ ਮੀਂਹ ਪੈਣ ਦੇ ਕਾਰਨ, ਪਰ 6 ਅਤੇ 7 ਤਰੀਕ ਨੂੰ ਕਿ ਅਸੀਂ ਤਾਪਮਾਨ ਵੱਧਦਾ ਵੀ ਦੇਖੀਏ ਤਾਂ 35 ਤੋਂ 37, 38 ਡਿਗਰੀ ਤੱਕ ਤਾਪਮਾਨ ਜਾ ਸਕਦਾ ਹੈ। 40 ਡਿਗਰੀ ਤੋਂ ਥੱਲੇ ਹੀ ਤਾਪਮਾਨ ਰਹੇਗਾ। 40 ਡਿਗਰੀ ਤੋਂ ਥੱਲੇ ਤਾਪਮਾਨ ਦਾ ਮਤਲਬ ਹੈ ਕਿ ਫਿਰ ਵੀ ਕੋਈ ਬਹੁਤ ਖਾਸ ਗਰਮੀ ਨਹੀਂ ਪਵੇਗੀ। ਇਸ ਤੋਂ ਇਲਾਵਾ ਅਗਲੇ ਦਿਨਾਂ ਦੀ ਗੱਲ ਕੀਤੀ ਜਾਵੇ 8 ਅਤੇ 9 ਤਰੀਕ ਦੀ, 8 ਅਤੇ 9 ਜੂਨ ਨੂੰ ਹਾਲਾਤ ਥੋੜ੍ਹੇ ਜਿਹੇ ਗਰਮ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਪੱਛਮ ਦੀ ਹਵਾ ਦੀ ਵਾਪਸੀ ਹੋ ਰਹੀ ਹੈ। ਤੁਹਾਨੂੰ ਪਤਾ ਹੀ ਹੈ, ਪੱਛਮੀ ਹਵਾ ਜਦੋਂ ਵੀ ਪੰਜਾਬ ਦੇ ਵਿੱਚ ਆਉਂਦੀ ਹੈ ਤਾਂ ਉਸ ਦੇ ਨਾਲ ਦਿਨ ਦੇ ਵੇਲੇ ਤਾਪਮਾਨ ਵੱਧਦਾ ਹੈ, ਕਿਉਂਕਿ ਪੱਛਮ ਦੀ ਹਵਾ ਖੁਸ਼ਕ ਹੁੰਦੀ ਹੈ, ਗਰਮ ਹੁੰਦੀ ਹੈ ਅਤੇ ਰੇਤੀਲੇ ਇਲਾਕਿਆਂ ਵਿੱਚੋਂ ਆਉਂਦੀ ਹੈ, ਜਿਸ ਦੇ ਕਾਰਨ ਦਿਨ ਦੇ ਵੇਲੇ ਗਰਮੀ ਵੱਧ ਜਾਂਦੀ ਹੈ। ਰਾਤ ਦੇ ਵੇਲੇ ਥੋੜ੍ਹਾ ਜਿਹਾ ਤਾਪਮਾਨ ਕੰਟਰੋਲ ਵਿੱਚ ਆ ਜਾਂਦਾ ਹੈ, ਥੋੜ੍ਹੇ ਜਿਹੇ ਠੰਡ ਦੇ ਹਾਲਾਤ ਬਣਦੇ ਨੇ। ਪਰ ਮੇਨ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਉਹ ਜ਼ਿਆਦਾਤਰ ਗਰਮੀ ਦੇ ਹੀ ਦਿਨ ਦੇ ਵੇਲੇ ਦਿਖਾਈ ਦੇਣਗੇ। ਦਿਨ ਦਾ ਤਾਪਮਾਨ ਜਿਹੜਾ ਹੈ ਉਹ ਵੱਧ ਕੇ 40 ਤੋਂ 42, 43, 44 ਡਿਗਰੀ ਤੱਕ ਵੀ ਜਾ ਸਕਦਾ ਹੈ 9 ਤਰੀਕ ਤੱਕ, ਕਿਉਂਕਿ ਪੱਛਮ ਦੀ ਹਵਾ ਚੱਲਣ ਦੇ ਨਾਲ ਬਹੁਤ ਜ਼ਿਆਦਾ ਆਪਾਂ ਨੂੰ ਮੌਸਮ ਡਰਾਈ ਦਿਖੇਗਾ, ਧੁੱਪ ਜਿਹੜੀ ਜ਼ਿਆਦਾ ਲਿਸ਼ਕੇਗੀ, ਅਸਮਾਨ ਸਾਫ਼ ਹੋ ਜਾਵੇਗਾ ਅਤੇ ਜਦੋਂ ਅਸਮਾਨ ਸਾਫ਼ ਹੁੰਦਾ ਹੈ ਤਾਂ UV rays ਜਿਹੜੀਆਂ ਹੁੰਦੀਆਂ ਨੇ, ਅਲਟਰਾ ਵਾਇਲਟ ਕਿਰਨਾਂ ਜਿਹਨੂੰ ਕਹਿੰਦੇ ਨੇ, ਉਹ ਜ਼ਿਆਦਾ ਆਉਂਦੀਆਂ ਨੇ ਅਤੇ ਹਵਾ ਦੇ ਵਿੱਚ ਜ਼ਿਆਦਾਤਰ ਗਰਮੀ ਮਹਿਸੂਸ ਹੁੰਦੀ ਹੈ, ਜਿਸ ਦੇ ਕਾਰਨ ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ, ਜੂਨ ਮਹੀਨਾ ਚੱਲ ਰਿਹਾ, ਬੱਚਿਆਂ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਬੱਚਿਆਂ ਨੂੰ ਬਾਹਰ ਖੇਡਣ ਤੋਂ ਰੋਕੋ। 10 ਵਜੇ ਤੋਂ ਲੈ ਕੇ 4 ਵਜੇ ਤੱਕ ਜ਼ਿਆਦਾ ਪ੍ਰਕੋਪ ਹੁੰਦਾ ਹੈ ਲੂ ਚੱਲਣ ਦਾ ਅਤੇ ਜਿਸ ਦੇ ਕਾਰਨ ਇਹ 4-5 ਘੰਟਿਆਂ ਦੇ ਵਿਚਕਾਰ ਜ਼ਿਆਦਾ ਹਾਲਾਤ ਖਰਾਬ ਹੁੰਦੇ ਨੇ ਤਾਪਮਾਨ ਦੇ। ਅਜਿਹੇ ਦੇ ਵਿਚਕਾਰ ਬੱਚਿਆਂ ਨੂੰ ਡੀਹਾਈਡਰੇਸ਼ਨ ਤੋਂ ਬਚਾਓ, ਗਰਮੀ ਤੋਂ ਬਚਾਓ, ਪਾਣੀ ਪਿਲਾਉਂਦੇ ਰਹੋ, ਗਲੂਕੋਜ਼ ਹੋ ਸਕੇ, ਗੂੰਦ ਕਤੀਰਾ ਹੋ ਸਕੇ, ਸੀਜ਼ਨਲ ਫਰੂਟ ਜਿਹੜੇ ਚੱਲ ਰਹੇ ਨੇ, ਹਦਵਾਣਾ, ਖਰਬੂਜਾ, ਠੀਕ ਹੈ, ਖੀਰੇ ਹੋ ਸਕੇ, ਜਿੰਨੇ ਵੀ ਵਾਟਰ ਕੰਟੈਂਟ ਵਾਲੇ ਚੀਜ਼ਾਂ ਨੇ ਉਹ ਖਿਲਾਓ ਤਾਂ ਕਿ ਬੱਚੇ ਬਜ਼ੁਰਗਾਂ ਦਾ ਖਿਆਲ ਰਵੇ, ਉਹਨਾਂ ਨੂੰ ਡੀਹਾਈਡਰੇਸ਼ਨ ਨਾ ਹੋਵੇ। ਇਸ ਤੋਂ ਇਲਾਵਾ ਬਾਹਰ ਜਿਹੜੇ ਪਸ਼ੂ ਪੰਛੀ ਨੇ ਕੁਦਰਤੀ, ਉਹਨਾਂ ਨੂੰ ਜ਼ਰੂਰ ਪਾਣੀ ਦੀ ਕੋਈ ਕਟੋਰੀ ਭਰ ਕੇ ਰੱਖੋ ਜਾਂ ਕਿਸੇ ਤਰੀਕੇ ਨਾਲ ਪਾਣੀ ਦਾ ਪ੍ਰਬੰਧ ਰੱਖੋ ਤਾਂ ਕਿ ਉਹਨਾਂ ਦਾ ਵੀ ਭਲਾ ਹੋ ਸਕੇ। ਇਹਨਾਂ ਦਿਨਾਂ ਦੇ ਵਿੱਚ ਸਭ ਤੋਂ ਵੱਧ ਲੋੜ ਪਸ਼ੂ ਪੰਛੀਆਂ ਨੂੰ ਪਾਣੀ ਦੀ ਰਹਿੰਦੀ ਹੈ, ਕਿਉਂਕਿ ਬਹੁਤ ਜ਼ਿਆਦਾ ਪਾਣੀ ਡਰਾਈ ਹੋ ਜਾਂਦਾ ਹੈ। ਅਤੇ ਹੁਣ ਗੱਲ ਕਰ ਲੈਂਦੇ ਜੀ ਆਪਾਂ 10 ਤਰੀਕ ਦੀ। 10 ਜੂਨ ਨੂੰ ਹੋਰ ਜ਼ਿਆਦਾ ਗਰਮੀ ਵਧਣ ਦੇ ਚਾਂਸ ਨੇ, 45 ਤੋਂ 47 ਡਿਗਰੀ ਤੱਕ ਜਾਣ ਦਾ ਅਲਰਟ ਜਾਰੀ ਹੋ ਚੁੱਕਿਆ। ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਹੀ ਕਿਹਾ ਸੀ ਕਿ ਪਿਛਲੇ ਰਿਕਾਰਡ ਇਹ ਗਰਮੀ ਤੋੜਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਇੰਨਾ ਜ਼ਿਆਦਾ ਤਾਪਮਾਨ ਬਹੁਤ ਜ਼ਿਆਦਾ ਘੱਟ ਵੱਧਦਾ ਹੈ, ਪਰ ਹੁਣ ਜਿਹੜੇ ਤਾਪਮਾਨ ਨੇ ਉਹ ਲਗਾਤਾਰ ਵਧਣਗੇ, ਜਿਸ ਦੇ ਨਾਲ ਹਾਲਾਤ ਕੰਟਰੋਲ ਤੋਂ ਬਾਹਰ ਹੋ ਸਕਦੇ ਨੇ। ਪਰ ਹਜੇ ਵੀ ਹਫ਼ਤਾ ਆਪਾਂ ਕਹਿ ਸਕਦੇ ਕਿ ਪਿਆ ਏ, ਅਜਿਹੇ ਦੇ ਵਿਚਕਾਰ ਗਰਮੀ ਕੋਈ ਵੀ ਰੂਪ ਲੈ ਸਕਦੀ ਹੈ ਅਤੇ ਕੋਈ ਵੀ ਨਵਾਂ ਅਗਰ ਕੋਈ ਅਲਰਟ ਜਾਰੀ ਹੁੰਦਾ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਸਾਂਝੀ ਕਰਾਂਗੇ। ਜਾਣਕਾਰੀ ਤੁਹਾਨੂੰ ਉਦੋਂ ਹੀ ਮਿਲੇਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਤਾਂ ਹੀ ਰਿਕੁਐਸਟ ਕਰਦੇ ਹਾਂ ਜੀ, ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ, ਕੋਈ ਜਾਣਕਾਰੀ ਮਿਸ ਨਾ ਕਰ ਸਕੋ ਤੇ ਲਗਾਤਾਰ ਵੀਡੀਓਜ਼ ਦੇਖਦੇ ਰਿਹਾ ਕਰੋ, ਕਿਉਂਕਿ ਸਮੇਂ-ਸਮੇਂ ਸਿਰ ਕੋਈ ਨਾ ਕੋਈ ਨਵੀਂ ਅਪਡੇਟ ਆਉਂਦੀ ਰਹਿੰਦੀ ਹੈ।
ਇਹ ਸੀ ਜੀ ਅਪਡੇਟ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤਾਂ ਦੀ। ਨਵੀਂ ਜਾਣਕਾਰੀ ਲੈ ਕੇ ਤੁਹਾਨੂੰ ਜਲਦ ਮਿਲਾਂਗੇ, ਉਦੋਂ ਤੱਕ ਬਣੇ ਰਹੋ ਚੈਨਲ ਤੇ। ਧੰਨਵਾਦ ਜੀ।